ਕਿ ਜਦੋਂ ਕੁੜੀ ਹੁਣ ਦੂਸਰੀ ਵਾਰ 2025 ਦੇ ਵਿੱਚ ਜਨਵਰੀ ਮਹੀਨੇ ਦੇ ਵਿੱਚ ਇੰਡੀਆ ਵਾਪਸ ਆਈ ਹੈ, ਇੱਥੇ ਆ ਕੇ ਰਹਿਣ ਲੱਗੀ ਹੈ, ਤਾਂ ਇਹ ਹੋਟਲਾਂ ਦੇ ਵਿੱਚ ਮਿਲਦੇ ਰਹੇ।
ਜੀ,
ਇੱਕ ਧਰਮ ਪਤਨੀ ਨੇ ਆਪਦੇ ਆਸ਼ਿਕ਼ ਨਾਲ ਰਲ ਕੇ ਆਪਦੇ ਰੱਬ ਵਰਗੇ, ਦੇਵਤਾ ਵਰਗੇ ਇੱਕ ਘਰ ਵਾਲੇ ਨੂੰ ਸੋਚੀ ਸਮਝੀ ਸਾਜ਼ਿਸ਼ ਤਹਿਤ ਮਰਵਾਤਾ। ਜੀ ਸ਼ਰੀਫ ਪਰਿਵਾਰ, ਨਸ਼ੇ ਤੋਂ ਰਹਿਤ, ਕਿਸੇ ਕਿਸਮ ਦਾ ਮਾੜਾ ਐਬ ਨਹੀਂ, ਕਿਸੇ ਕਿਸਮ ਦੀ ਬਦਨਾਮੀ ਨਹੀਂ। ਪਿੰਡ ਦੇ ਲੋਕ ਇੱਕ ਮੋਰੀ ਥਾਣੀ ਨਿਕਲਦੇ ਆ ਕਿ ਐਦੂੰ ਸ਼ਰੀਫ ਮੁੰਡਾ ਪਿੰਡ 'ਚ ਨਹੀਂ ਜੰਮਣਾ। ਬਿਲਕੁਲ ਤੁਹਾਡੀ ਇਹ ਗੱਲ ਸੱਚ ਹੈ ਕਿ 12ਵੀਂ ਤੱਕ ਇਹ ਲੜਕੀ ਕੇਸਗੀ ਬੰਨ੍ਹਦੀ ਸੀ ਤੇ ਅੰਮ੍ਰਿਤ ਛਕਿਆ ਹੋਇਆ ਸੀ। 28 ਤਰੀਕ ਤੇ 29 ਤਰੀਕ ਦੀ ਦਰਮਿਆਨੀ ਰਾਤ ਨੂੰ ਇੱਕ ਘਿਨਾਉਣਾ ਤੇ ਵਹਿਸ਼ੀ ਪੁਣੇ ਵਾਲਾ ਇੱਕ ਕਤਲ ਹੋਇਆ। ਇੱਥੋਂ ਤੱਕ ਸਹੁਰੇ ਪਰਿਵਾਰ ਨੇ ਉਹਨੂੰ ਬਤੌਰ ਪੁੱਤ ਬਣਾ ਕੇ ਰੱਖਿਆ ਕਿ ਆਪਦਾ ਜਾਇਆ ਪੁੱਤ ਤਾਂ ਮੋਟਰਸਾਈਕਲ ਤੇ ਬੈਂਕ ਦੇ ਵਿੱਚ ਨੌਕਰੀ ਕਰਨ ਜਾਂਦਾ ਸੀ ਤੇ ਨੂੰਹ ਨੂੰ ਗੱਡੀ ਦਿੱਤੀ ਵੀ ਸੀ।
ਮੈਂ ਇਹ ਪੁੱਛਣਾ ਚਾਹੂੰਗਾ, ਜੋ ਆ ਕਤਲ ਹੋਇਆ, ਤੁਹਾਡੇ ਹਿਸਾਬ ਨਾਲ ਆ ਪ੍ਰੀ ਪਲੈਨਿੰਗ ਸੀ ਜਾਂ ਉਸ ਸਮੇਂ ਕਿਹਾ ਜਾ ਰਿਹਾ ਕਿ ਉਸ ਦੇ ਘਰ ਵਾਲੇ ਨੇ ਇਹਨਾਂ ਦੋਨਾਂ ਨੂੰ ਫੜ ਲਿਆ ਸੀਗਾ ਤੇ ਉਹਨਾਂ ਨੇ ਘਬਰਾਹਟ ਦੇ ਵਿੱਚ ਆ ਕੇ ਉਹਨਾਂ ਨੂੰ ਹੋਰ ਕੁਝ ਸੁੱਝਿਆ ਨਹੀਂ ਤੇ ਉਹਨਾਂ ਨੇ ਕਤਲ ਕਰ ਦਿੱਤਾ?
ਕਿ ਲੜਕੀ ਨੇ ਇੱਕ ਸਾਜ਼ਿਸ਼ ਤਹਿਤ ਇੱਕ ਕਤਲ ਹੋਣ ਤੋਂ ਬਾਅਦ ਘਰ ਦਾ ਸਮਾਨ ਖਿਲਾਰਤਾ।
ਜੀ।
ਜਿਹੜਾ ਉੱਥੋਂ ਦਾ ਸੋਨਾ ਗਹਿਣਾ ਗੱਟਾ ਕੋਈ ਮਹਿੰਗਾ ਸਮਾਨ ਸੀ, ਉਹਨੂੰ ਆਪਦੇ ਯਾਰ ਨੂੰ ਚੁਕਾਤਾ ਜਾਂ ਆਪ ਪਾਸੇ ਕਰਤਾ।
ਕਿ ਇਹ ਲੱਗੇ ਕਿ ਜੀ।
ਤਾਂ ਇਹ ਲੱਗੇ ਕਿ ਡਕੈਤੀ ਹੋਈ ਆ,
ਫਿਰ ਉਹ ਲੜਕੀ ਦੀ ਇਹ ਚੋਰੀ ਫੜੀ ਕਿਵੇਂ ਗਈ ਕਿ ਉਹ ਝੂਠ ਬੋਲ ਰਹੀ ਆ?
ਕਿਉਂਕਿ ਘਰਦਿਆਂ ਨੇ ਮਹਿਸੂਸ ਕੀਤਾ ਕਿ ਤੂੰ ਉਸੇ ਘਰ 'ਚ ਮੌਜੂਦ ਸੀ, ਉਸ ਰਾਤ ਤੂੰ ਆਪਦੇ ਘਰ ਵਾਲੇ ਦੇ ਨਾਲ ਸੀ, ਤੇਰੇ ਸਰੀਰ ਤੇ ਨਾ ਕੋਈ ਰਗੜ ਹੈ ਨਾ ਸੱਟ ਹੈ, ਤੇਰੇ ਘਰ ਵਾਲੇ ਦਾ ਕਤਲ ਹੋ ਗਿਆ, ਸਮਾਨ ਉਹ ਚੱਕ ਕੇ ਲੈ ਗਏ, ਤੈਨੂੰ ਕੁਛ ਕਿਹਾ ਨਹੀਂ, ਇਹ ਕਿਵੇਂ ਹੋ ਸਕਦਾ?
ਜੀ। ਜੀ। ਹਾਂਜੀ। ਹੂੰ। ਹੂੰ।
ਧੀ ਤਾਂ ਉਹਨਾਂ ਨੇ ਬਗਾਨੀ ਸਮਝਿਆ ਹੀ ਨਹੀਂ, ਉਹਨਾਂ ਨੇ ਸਮਝਿਆ ਵੀ ਹੁਣ ਘਰ ਦਾ ਦਰਮਦਾਰ ਇਹਨੇ ਹੀ ਚਲਾਉਣਾ, ਸਾਡਾ ਕੱਲਾ ਕੱਲਾ ਪੁੱਤ ਆ, ਹੁਣ ਇਹ 20 22 ਕਿੱਲੇ 25 ਕਿੱਲੇ ਜ਼ਮੀਨ ਤੇ ਇਹ ਘਰ ਇਸ ਕੁੜੀ ਦਾ।
ਮੈਂ ਇਹ ਵੀ ਪੁੱਛਣਾ ਚਾਹੂੰਗਾ, ਵਿੱਚ ਕਿਹਾ ਜਾ ਰਿਹਾ ਕਿ ਕਤਲ ਤਾਂ ਕੀਤਾ ਗਿਆ ਕਿ ਜ਼ਮੀਨ ਹਥਿਆਣਾ ਚਾਹੁੰਦੇ ਸੀ ਮੁੰਡੇ ਦੀ।
ਜਿਸ ਘਰ ਵਾਲੀ ਦਾ ਘਰ ਵਾਲਾ ਮਰ ਜੇ ਤਾਂ ਉਹਨੂੰ ਅੱਧਾ ਹਿੱਸਾ ਮਿਲਦਾ, ਜੇ ਘਰ ਵਾਲੀ ਦੇ ਵੱਲੋਂ ਕੋਈ ਮਾੜਾ ਹਰਕਤ ਨਹੀਂ ਕੀਤੀ ਗਈ। ਜੇ ਘਰ ਵਾਲੀ ਤੇ ਮੁਕੱਦਮਾ ਦਰਜ ਹੋ ਗਿਆ ਤੇ ਕਾਨੂੰਨ ਬੜਾ ਸਾਫ਼ ਹੈ, ਬਿਲਕੁਲ ਕਾਨੂੰਨ ਸਾਫ਼ ਹੈ ਕਿ ਘਰ ਵਾਲੀ ਨੂੰ ਕੁਝ ਨਹੀਂ ਮਿਲਣਾ।
ਹੂੰ।
ਉਹ ਜਿਹੜੀ ਪ੍ਰਾਪਰਟੀ ਉਹਦੇ ਘਰ ਵਾਲੇ ਦੇ ਨਾਮ ਤੇ ਹੈ, ਉਹ ਉਹਦੀ ਮਾਂ ਨੂੰ ਚਲੀ ਜਾਊਗੀ ਜਾਂ ਉਹਦੇ ਪਿਓ ਨੂੰ ਵਾਪਸ ਰਿਟਰਨ ਹੋ ਜਾਊ। ਇਸ ਮੁਕੱਦਮੇ ਦੇ ਵਿੱਚ ਅਸੀਂ ਕੋਸ਼ਿਸ਼ ਰਹੂਗੀ ਕਿ ਫਾਂਸੀ ਕਰਾਈਏ, ਨਹੀਂ ਤਾਂ ਉਮਰ ਕੈਦ ਅਸੀਂ ਇਸ ਮੁਕੱਦਮੇ ਦੇ ਵਿੱਚ ਤਿੰਨੇ ਦੋਸ਼ੀਆਂ ਨੂੰ ਕਰਾਉਣੀ ਹੈ।
ਹੂੰ। ਪਰਿਵਾਰ ਨਾਲ ਡਟੇ ਵੀ ਹੋ ਮਤਲਬ ਪੂਰੀ ਤਰ੍ਹਾਂ।
ਮੈਂ ਕਹਿੰਦਾ ਜੀ ਹਿੱਕ ਡਾਹ ਕੇ ਇਨਸਾਫ ਦਿਵਾਵਾਂਗੇ ਕਿ ਅਸੀਂ ਆਪਦੇ ਪੁੱਤ ਦੀ ਜ਼ਿੰਦਗੀ ਆਬਾਦ ਕਰਨ ਲਈ ਵਿਆਹ ਕੀਤਾ ਸੀ ਤੇ ਅਸੀਂ ਵਿਆਹ ਦੇ ਚੱਕਰਾਂ 'ਚ ਉਹਦੀ ਮੌਤ ਖਰੀਦ ਲਈ।
ਬਿਲਕੁਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Sach Da Suneha ਨਾਲ ਜੁੜੇ ਹੋਏ ਹੋ। ਪਿਛਲੇ ਦਿਨੀ ਪੰਜਾਬ ਵਿੱਚ ਅਜਿਹੀ ਇੱਕ ਰੂਹ ਕੰਬਾਣ ਵਾਲੀ ਘਟਨਾ ਹੋਈ ਜਿਹਨੇ ਸਾਰੇ ਪੰਜਾਬੀਆਂ ਨੂੰ ਝੰਜੋੜ ਕੇ ਰੱਖ ਦਿੱਤਾ। faridkot ਦੇ ਪਿੰਡ ਸੁਖਨਵਾਲਾ ਦੇ ਵਿੱਚ ਇੱਕ ਘਰ ਵਾਲੀ ਨੇ ਆਪਣੇ ਪਤੀ ਦਾ ਬੜੀ ਬੇਰਹਿਮੀ ਨਾਲ ਕਤਲ ਕੀਤਾ ਆਪਣੇ ਆਸ਼ਿਕ ਦੇ ਨਾਲ ਰਲ ਕੇ। ਇਸ ਘਟਨਾ ਤੋਂ ਬਾਅਦ ਬਹੁਤ ਪੰਜਾਬੀਆਂ ਦਾ ਮਨ ਦੁਖੀ ਹੋਇਆ, ਬਹੁਤ ਜ਼ਿਆਦਾ ਇਸ ਘਟਨਾ ਤੇ ਵਿਵਾਦ ਵੀ ਹੋਇਆ ਤੇ ਆਹ ਘਟਨਾ ਤੋਂ ਬਾਅਦ ਪੰਜਾਬ ਪੁਲਿਸ ਨੇ ਵੀ ਗ੍ਰਿਫਤਾਰੀਆਂ ਕੀਤੀਆਂ ਨੇ। ਜੋ ਪੀੜਤ ਪਰਿਵਾਰ ਦੇ ਵਕੀਲ ਨੇ ਐਡਵੋਕੇਟ ਮਹੀਪਇੰਦਰ ਸਿੰਘ ਜੀ, ਬਹੁਤ ਸੀਨੀਅਰ ਵਕੀਲ ਨੇ, ਸਾਡੇ ਨਾਲ ਅੱਜ ਮੌਜੂਦ ਹੋਣਗੇ, ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਐਡਵੋਕੇਟ ਸਾਹਿਬ।
Sach Da Suneha ਅਤੇ ਨਿਰਭਉ ਜੀ, ਤੁਹਾਡਾ faridkot ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਅੱਜ ਤੁਸੀਂ ਆਏ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਜੀ।
ਬਾਈ ਜੀ, ਮੈਂ ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹੂੰਗਾ, ਇਹ ਵਾਪਰਿਆ ਕੀ, ਘਟਨਾ ਕੀ ਹੋਈ ਹੈ ਸਾਰੀ ਜੋ ਹੋਈ ਹੈ?
ਨਿਰਭਉ ਜੀ, ਜਦੋਂ ਕਿਸੇ ਇਨਸਾਨ ਦਾ, ਕਿਸੇ ਪਰਿਵਾਰ ਦਾ ਮਾੜਾ ਸਮਾਂ ਆ ਜੇ ਤਾਂ ਫਿਰ ਉਹ ਟਲਦਾ ਨਹੀਂ।
ਜੀ
ਕੋਈ ਵੀ ਦੁਨੀਆ 'ਚ ਮਨੁੱਖ ਹੈ, ਭਾਵੇਂ ਉਹ ਵਿਦੇਸ਼ਾਂ ਵਿਦੇਸ਼ਾਂ 'ਚ ਪੜ੍ਹਦਾ, ਭਾਵੇਂ ਉਹ ਕਿਸੇ ਸੱਭਿਅਤਾ ਤੇ ਭਾਵੇਂ ਕਿਸੇ ਧਰਮ ਦਾ, ਉਹ ਜਦੋਂ ਆਪਦੀ ਘਰ ਦੀ ਚਾਰ ਦੀਵਾਰੀ ਦੇ ਅੰਦਰ ਜਾਂਦਾ, ਉਹ ਇੱਕ ਸੁਰੱਖਿਅਤ ਮਹਿਸੂਸ ਕਰਦਾ ਉਹ ਇਹ ਸਮਝਦਾ ਕਿ ਮੈਨੂੰ ਆਪਦੇ ਘਰ 'ਚ ਆ ਕੇ ਸਕੂਨ ਮਿਲ ਗਿਆ।
ਜੀ। ਜੀ।
ਮੈਂ ਦੁਨੀਆ ਨਾਲ ਲੜਦਾ ਝਗੜਦਾ, ਤਰੱਕੀਆਂ ਕਰਦਾ, ਡਿੱਗਦਾ ਢਹਿੰਦਾ, ਅਖੀਰ ਆਪਦੇ ਘਰੇ ਥੱਕ ਹਾਰ ਕੇ ਬੰਦਾ ਆਉਂਦਾ ਕਿ ਮੈਨੂੰ ਇੱਥੋਂ ਸਕੂਨ ਮਿਲੂਗਾ।
ਜੀ ਬਿਲਕੁਲ।
ਤੇ ਜੇ ਉਸੇ ਘਰ ਦੇ ਵਿੱਚ, ਉਸ ਘਰ ਦੇ ਵਿੱਚ ਰਹਿਣ ਵਾਲੇ ਤੁਹਾਡੀ ਮੌਤ ਦੀਆਂ ਸਾਜ਼ਿਸ਼ਾਂ ਕਰਨ, ਤੁਹਾਡਾ ਕਤਲ ਕਰਾ ਦੇਣ, ਤੁਹਾਡੇ ਵਿਸ਼ਵਾਸ ਦਾ ਕਤਲ ਕਰ ਦੇਣ, ਤੇ ਮੈਂ ਸਮਝਦਾ ਵੀ ਐਦੂੰ ਦਰਦਨਾਕ ਜਿਹੜੀ ਮੌਤ ਹੈ ਜਾਂ ਐਦੂੰ ਮਾੜਾ ਸਮਾਂ ਕਿਸੇ ਪਰਿਵਾਰ ਤੇ ਨਹੀਂ ਆ ਸਕਦਾ ਜੋ ਤੁਸੀਂ ਅੱਜ ਆਏ ਹੋ, ਤੁਸੀਂ ਇੱਕ ਸੁੱਖਨ ਵਾਲੇ ਪਿੰਡ ਦੇ ਇੱਕ ਪਰਿਵਾਰ ਦੀ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਆਏ ਹੋ।
ਜੀ। ਜੀ।
ਇੱਕ ਧਰਮ ਪਤਨੀ ਨੇ ਆਪਦੇ ਆਸ਼ਿਕ ਨਾਲ ਰਲ ਕੇ ਆਪਦੇ ਰੱਬ ਵਰਗੇ, ਦੇਵਤਾ ਵਰਗੇ ਇੱਕ ਘਰ ਵਾਲੇ ਨੂੰ ਸੋਚੀ ਸਮਝੀ ਸਾਜ਼ਿਸ਼ ਤਹਿਤ ਮਰਵਾਤਾ।
ਜੀ।
ਤੇ ਘਰ ਵਾਲਾ ਵੀ ਕੌਣ, ਜਿਹਦੀ ਪਿੰਡ ਗਵਾਹੀ ਭਰਦਾ ਕਿ ਮੈਂ ਕਹਿੰਦਾ ਜੀ ਸ਼ਰੀਫ ਪਰਿਵਾਰ, ਨਸ਼ੇ ਤੋਂ ਰਹਿਤ, ਕਿਸੇ ਕਿਸਮ ਦਾ ਮਾੜਾ ਐਬ ਨਹੀਂ, ਕਿਸੇ ਕਿਸਮ ਦੀ ਬਦਨਾਮੀ ਨਹੀਂ।
ਕਿ ਨਰਮ ਪਰਿਵਾਰ ਸੀ?
ਪਿੰਡ ਦੇ ਲੋਕ ਇੱਕ ਮੋਰੀ ਥਾਣੀ ਨਿਕਲਦੇ ਆ ਕਿ ਐਦੂੰ ਸ਼ਰੀਫ ਮੁੰਡਾ ਪਿੰਡ 'ਚ ਨਹੀਂ ਜੰਮਣਾ।
ਅੱਛਾ ਜੀ।
ਆਪਦੇ ਚਾਚੇ ਤਾਇਆਂ ਦੇ ਗੋਡੀ ਹੱਥ ਲਾਉਣਾ, ਜਿਹੜੇ ਬੈਂਕ ਦੇ ਵਿੱਚ ਸ਼ਹਿਰ faridkot ਇੰਡਸਲੈਂਡ ਬੈਂਕ ਦੇ ਵਿੱਚੋਂ ਨੌਕਰੀ ਕਰਦਾ ਸੀ, ਉੱਥੋਂ ਦੇ ਕਰਮਚਾਰੀ ਉਹਦੀ ਗਵਾਹੀ ਭਰਦੇ ਆ ਕਿ ਸ਼ਰੀਫ ਮੁੰਡਾ ਸੀ। ਤੇ ਅਜਿਹੇ ਸ਼ਰੀਫ ਇਕਲੌਤੇ ਪੁੱਤ ਨੂੰ, ਜਿਹਨੂੰ ਪਾਲ ਪੋਸ ਕੇ ਮਾਂ ਨੇ 9 ਮਹੀਨੇ ਦੁੱਧ ਚੁੰਘਾ ਕੇ ਐਡਾ ਵੱਡਾ ਕੀਤਾ, ਤੇ ਉਸ ਪੁੱਤ ਦਾ ਕਤਲ ਹੋ ਜੇ, ਤੇ ਹੋਵੇ ਵੀ ਉਸ ਨਾਲ ਜਿੱਥੇ ਮਾਪਿਆਂ ਨੇ ਵਿਆਹ ਕੀਤਾ।
ਜੀ।
ਇੱਕ ਤਾਂ ਹੁੰਦਾ ਲਵ ਮੈਰਿਜ, ਇੱਕ ਹੁੰਦਾ ਮਾਂ ਪਿਓ ਨੇ ਕੁੜੀ ਲੱਭ ਕੇ ਤੇ ਆਪਦੇ ਪੁੱਤ ਦਾ ਰਿਸ਼ਤਾ ਕੀਤਾ ਹੋਵੇ, ਕਿੰਨਾ ਕੁ ਹਿਰਦਾ ਦੁਖਿਆ ਹੋਣਾ ਉਸ ਮਾਂ ਦਾ ਤੇ ਉਸ ਪਿਓ ਦਾ ਕਿ ਅਸੀਂ ਆਪਦੇ ਪੁੱਤ ਦੀ ਜ਼ਿੰਦਗੀ ਆਬਾਦ ਕਰਨ ਲਈ ਵਿਆਹ ਕੀਤਾ ਸੀ ਤੇ ਅਸੀਂ ਵਿਆਹ ਦੇ ਚੱਕਰਾਂ 'ਚ ਉਹਦੀ ਮੌਤ ਖਰੀਦ ਲਈ, ਤੇ ਅੱਜ ਉਹਨਾਂ ਦਾ ਅੰਦਰੋਂ ਮਨ ਟੁੱਟਿਆ ਹੋਣਾ ਕਿ ਇਦੋਂ ਤਾਂ ਮੁੰਡਾ ਹੀ ਨਾ ਵਿਆਹੁੰਦੇ ਜਾਂ ਕੁਝ ਹੋਰ ਕਰ ਲੈਂਦੇ।
ਜੀ। ਬਿਲਕੁਲ। ਜੀ।
ਸੋ ਮੈਂ ਕਹਿੰਦਾ ਵੀ ਰਿਸ਼ਤੇ ਦਾਗਦਾਰ ਕਰਨ ਵਾਲਾ ਇਸ ਲੜਕੀ rupinder kaur ਨੇ ਕੋਈ ਕਸਰ ਨਹੀਂ ਛੱਡੀ।
ਉਸ ਰਾਤ ਕੀ ਵਾਪਰਿਆ ਜਦੋਂ ਕਤਲ ਕੀਤਾ ਗਿਆ, ਉਦੋਂ ਘਟਨਾ ਕੀ ਵਾਪਰੀ ਹੈ ਮੇਨ?
ਨਿਰਪਾਓ ਜੀ, ਇਹ ਤਾਂ ਮਰਨ ਵਾਲੇ ਦਾ ਅੰਦਰਲਾ ਹਿਰਦਾ ਹੀ ਦੱਸ ਸਕਦਾ ਸੀ ਵੀ ਅਸਲ ਗੱਲਾਂ ਕੀ ਹੋਈਆਂ। ਲੇਕਿਨ ਜਿਹੜੀ ਮਰਨ ਵਾਲੇ ਦੀ ਸਕੀ ਭੈਣ ਹੈ, ਜਿਹਦਾ ਕੈਨੇਡਾ ਰਿਸ਼ਤਾ ਹੋਇਆ ਸੀ, ਕੈਨੇਡਾ PR ਹੈ, ਕੈਨੇਡਾ ਦੀ ਰਹਿਣ ਵਾਲੀ ਹੈ, ਲੇਕਿਨ ਉਹਦਾ ਜਿਹੜਾ ਸਹੁਰਾ ਪਰਿਵਾਰ ਹੈ ਉਹ ਇੱਕ ਪਿੰਡ ਹੈ ਫਾਜ਼ਿਲਕਾ ਕੋਲੇ, ਉੱਥੇ ਹੈ।
ਜੀ। ਜੀ। ਜੀ।
ਕੁਦਰਤੀ ਇਹਨਾਂ ਦਿਨਾਂ ਦੇ ਵਿੱਚ ਮਰਨ ਵਾਲੇ ਦੀ ਸਕੀ ਭੈਣ, ਕਿਉਂਕਿ ਦੋ ਭੈਣ ਭਰਾ ਹੀ ਹੈ, ਸਕੀ ਭੈਣ ਉਹ ਪੰਜਾਬ ਵਾਪਸ ਆਈ ਹੋਈ ਸੀ।
ਜੀ। ਓਕੇ।
ਤਾਂ 28 ਤਰੀਕ ਨੂੰ ਇੱਕ ਫੋਨ ਜਾਂਦਾ ਹੈ ਉਸ ਸਾਡੀ ਭੈਣ ਨੂੰ ਉਹਦੇ ਸਕੇ ਭਰਾ ਮਰਨ ਵਾਲੇ gurvinder ਦਾ।
ਅੱਛਾ।
ਤੇ ਉਹ ਹੁਣ ਮੁਕੱਦਮਾ 274 ਨੰਬਰ ਮੁਕੱਦਮੇ ਦੀ ਉਹ ਲਾਈਨ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਕਿ ਕੱਲ ਮਿਤੀ 28/11/2025 ਨੂੰ ਮੇਰਾ ਭਰਾ gurvinder ਦਾ ਮੈਨੂੰ WhatsApp ਅਤੇ ਮੇਰੇ ਪਤੀ ਨੂੰ ਮਨਪ੍ਰੀਤ ਬਰਾੜ ਨੂੰ ਉਹਨਾਂ ਦੇ ਫੋਨ ਨੰਬਰ ਫਲਾਣੇ ਪਰ ਫੋਨ ਆਇਆ ਕਿ ਮੈਨੂੰ ਪਤਾ ਲੱਗ ਗਿਆ ਹੈ ਕਿ ਮੇਰੀ ਪਤਨੀ rupinder kaur ਅਤੇ ਹਰਕੰਵਲਪ੍ਰੀਤ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਬੱਲੂਆਣਾ ਜ਼ਿਲ੍ਹਾ ਬਠਿੰਡਾ ਨਾਲ ਨਜਾਇਜ਼ ਸੰਬੰਧ ਹਨ।
ਜੀ। ਜੀ। ਅੱਛਾ, ਪਹਿਲਾਂ ਪਤਾ ਲੱਗ ਚੁੱਕਿਆ ਸੀ gurvinder ਨੂੰ।
ਬਿਲਕੁਲ। 28 ਤਰੀਕ ਨੂੰ ਇਹ ਫੋਨ ਆਇਆ। 28 ਤਰੀਕ ਤੇ 29 ਤਰੀਕ ਦੀ ਦਰਮਿਆਨੀ ਰਾਤ ਨੂੰ ਇਹ ਘਿਨਾਉਣਾ ਤੇ ਵਹਿਸ਼ੀਪੁਣੇ ਵਾਲਾ ਇਹ ਕਤਲ ਹੋਇਆ।
ਆ ਫੋਨ ਕਿੰਨੇ ਕੁ ਵਜੇ ਆਇਆ, ਇਹ ਦੱਸ ਸਕਦੇ ਹੋ?
ਇਹ ਵੇਖੋ ਜੀ, ਇਹਦੇ ਵਿੱਚ FIR ਦੇ ਵਿੱਚ ਇਹ ਡਿਟੇਲਸ ਹੈ, ਪਾਰਟ ਆਫ ਇਨਵੈਸਟੀਗੇਸ਼ਨ ਹੈ।
ਅੱਛਾ।
ਇਹ ਪੁਲਿਸ ਜ਼ਿਆਦਾ ਬਿਹਤਰ, ਕਿਉਂਕਿ ਹੱਲੇ ਤੱਕ ਚਲਾਨ ਪੇਸ਼ ਹੋਣਾ ਹੈ।
ਜੀ।
ਸੋ ਮੈਂ ਉਨੀ ਕੁ ਗੱਲ ਕਰ ਸਕਦਾ ਜਿੰਨੀ ਕੁ ਮੈਨੂੰ ਸਮਝ ਹੈ, ਐਗਜ਼ੈਕਟ ਮੈਂ ਟਾਈਮ ਨਹੀਂ ਦੱਸ ਸਕਦਾ, ਪਰ ਉਹ ਦਰਮਿਆਨੀ ਰਾਤ ਦੀ ਗੱਲ ਹੈ ਕਿ ਫੋਨ ਆਇਆ, ਮਤਲਬ ਜਦੋਂ ਭੈਣ ਦਾ ਦਿਨੇ ਫੋਨ ਆਇਆ ਹੋਣਾ।
ਬਿਲਕੁਲ ਬਿਲਕੁਲ।
ਸੋ ਮੇਰੇ ਕਹਿਣ ਦਾ ਭਾਵ ਹੈ ਕਿ ਅਗਲੇ ਦਿਨ ਭੈਣ ਨੇ ਆਪਦੇ ਭਰਾ ਕੋਲੇ ਪਿੰਡ ਸੁੱਖਣ ਵਾਲੇ ਆਉਣਾ ਸੀ ਇਸ ਗੱਲ ਨੂੰ ਸੈਟਲ ਕਰਨ ਵਾਸਤੇ।
ਜੀ।
ਹੋ ਸਕਦਾ ਹੈ ਕਿ ਮੀਆਂ ਬੀਬੀ ਦੀ ਉਹ ਆਪਸ 'ਚ ਖਟਪਟ ਵੀ ਹੋਈ ਹੋਵੇ ਕੋਈ, ਲੇਕਿਨ rupinder kaur ਨੂੰ ਇੰਜ ਲੱਗਿਆ, ਕਿਉਂਕਿ ਜਦੋਂ ਬੁੱਧੀ ਭ੍ਰਿਸ਼ਟ ਹੋਣੀ ਹੋਵੇ, ਜਦੋਂ ਦਿਮਾਗ ਦੇ ਵਿੱਚ ਵਹਿਸ਼ੀਪੁਣਾ ਹੋਵੇ, ਜਦੋਂ ਲਾਲਚ ਭਰ ਜੇ ਤੁਹਾਡੇ ਮਨ ਦੇ ਵਿੱਚ, ਜਦੋਂ ਤੁਹਾਨੂੰ ਲੱਗਦਾ ਹੋਵੇ ਕਿ ਮੈਂ ਇੱਕ ਹੋਰ ਵਿਅਕਤੀ ਨਾਲ ਵਸ ਜਾਂ ਜਾ ਕੇ, ਤਾਂ ਉਹਦੇ ਮਨ 'ਚ ਘਿਨਾਉਣੀ ਹਰਕਤ ਆਈ ਕਿ ਉਸ ਰਾਤ ਨੂੰ ਉਹਨੇ ਆਪਦੇ ਯਾਰ ਹਰਕੰਵਲਪ੍ਰੀਤ ਸਿੰਘ ਵਾਸੀ ਬੱਲੂਆਣਾ, ਜਿਹਦਾ ਵਿਆਹ ਨਹੀਂ ਹੋਇਆ ਹਲੇ, ਵਿਆਹ ਨਹੀਂ ਹੋਇਆ, ਉਹ ਅਣਵਿਆਹਿਆ, ਇਹ ਵਿਆਹੀ ਹੈ, ਤੇ ਇਹਦੇ ਨਾਲ ਨਜਾਇਜ਼ ਸੰਬੰਧ ਕਿਤੇ ਕੈਨੇਡਾ ਤੋਂ ਹੀ ਸੀ।
ਓਕੇ। ਜੀ। ਜੀ। ਓਕੇ।
ਜਦੋਂ ਇਹ 2 ਸਾਲ ਕੈਨੇਡਾ ਰਹਿ ਕੇ ਆਈ ਹੈ ਇਹ ਲੜਕੀ, ਤਾਂ ਉਦੋਂ ਤੋਂ ਉਹਦੇ ਕੋਈ ਸਬੰਧ ਸੀ।
ਅੱਛਾ।
ਗੱਲਾਂ ਹੁਣ ਪਰਤ ਦਰ ਪਰਤ ਨਿਖੜ ਕੇ ਬਾਹਰ ਆ ਰਹੀਆਂ। ਤਾਂ ਭੈਣ ਨੇ ਆਉਣਾ ਸੀ ਤੇ ਮਾਪਿਓ ਕੈਨੇਡਾ ਗਏ ਸੀ, ਉਹਨਾਂ ਨੇ ਇੱਕ ਹਫ਼ਤੇ ਬਾਅਦ ਆਉਣਾ ਸੀ। ਤਾਂ ਉਹ ਲੜਕੀ ਨੂੰ ਲੱਗਿਆ ਕਿ ਇਦੋਂ ਵਧੀਆ ਸਮਾਂ ਨਹੀਂ ਹੋਣਾ ਇਹ ਕਤਲ ਲਈ, ਤੇ ਉਹਨੇ ਆਪਦੇ ਯਾਰ ਨਾਲ ਮਿਲ ਕੇ ਰੱਬ ਵਰਗੇ ਆਪਦੇ ਘਰ ਵਾਲੇ ਦਾ ਕਤਲ ਕਰਵਾ ਦਿੱਤਾ।
ਮੈਂ ਇਹ ਪੁੱਛਣਾ ਚਾਹੂੰਗਾ, ਜੋ ਆਹ ਕਤਲ ਹੋਇਆ ਤੁਹਾਡੇ ਹਿਸਾਬ ਨਾਲ ਆ ਪ੍ਰੀ ਪਲੈਨਿੰਗ ਸੀ ਜਾਂ ਉਸ ਸਮੇਂ ਕਿਹਾ ਜਾ ਰਿਹਾ ਕਿ ਉਸ ਦੇ ਘਰ ਵਾਲੇ ਨੇ ਇਹਨਾਂ ਦੋਨਾਂ ਨੂੰ ਫੜ ਲਿਆ ਸੀਗਾ ਤੇ ਉਹਨਾਂ ਨੇ ਘਬਰਾਹਟ ਦੇ ਵਿੱਚ ਆ ਕੇ ਉਹਨਾਂ ਨੂੰ ਹੋਰ ਕੁਝ ਸੁੱਝਿਆ ਨਹੀਂ ਤੇ ਉਹਨਾਂ ਨੇ ਕਤਲ ਕਰ ਦਿੱਤਾ?
ਜੀ।
ਤੁਹਾਡੇ ਤੱਕ ਕੀ ਜਾਣਕਾਰੀ ਆਈ ਹੈ?
ਦੇਖੋ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। On the face of it FIR ਤਾਂ ਇਹ ਕਹਿ ਰਹੀ ਹੈ ਕਿ ਮਦਈ ਦੀ ਭੈਣ ਨੂੰ ਫੋਨ ਆਇਆ, ਭਰਾ ਨੇ ਆ ਗੱਲ ਦੱਸੀ। ਇਹ ਹੁਣ ਇਨਵੈਸਟੀਗੇਸ਼ਨ ਦੇ ਵਿੱਚ, ਪੁਲਿਸ ਦੀ ਪੜਤਾਲ ਦੇ ਵਿੱਚ, ਇੰਟਰੋਗੇਸ਼ਨ ਦੇ ਵਿੱਚ ਮੁਲਜ਼ਮਾਂ ਦੇ ਇਹ ਗੱਲ ਕਲੀਅਰ ਹੋਊਗੀ ਕਿ ਅਸਲ ਦੇ ਵਿੱਚ ਉਸ ਰਾਤ ਨੂੰ ਹੋਇਆ ਕੀ।
ਜੀ।
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਜੀ।
ਲੇਕਿਨ ਜੋ ਵੀ ਹੋਇਆ, ਮਾਂ ਪਿਓ ਦਾ ਕੱਲਾ ਕੱਲਾ ਪੁੱਤ ਮਰ ਗਿਆ। ਮੌਕੇ ਤੋਂ ਜਿਹੜੀ ਲੜਕੀ ਹੈ ਉਹਨੂੰ ਵੀ ਉਹਦਾ ਸਾਰਾ ਸਾਜ਼ੋ ਸਮਾਨ, ਮਤਲਬ ਪਾਰਟ ਆਫ ਇਨਵੈਸਟੀਗੇਸ਼ਨ।
ਇੱਕ ਇਹ ਵੀ ਕਿਹਾ ਜਾ ਰਿਹਾ ਕਿ ਕੁੜੀ ਵੱਲੋਂ ਕਹਾਣੀਆਂ ਪਾਈਆਂ ਜਾ ਰਹੀਆਂ ਸੀ ਕਿ ਡਕੈਤੀ ਕਰਨ ਆਇਆ ਕੋਈ ਜੀ, ਉਸਨੇ ਕਤਲ ਕਰ ਦਿੱਤਾ। ਇਹ ਕੀ ਗੱਲ ਵਾਪਰੀ ਸੀ?
ਬਿਲਕੁਲ ਇਹ ਗੱਲ ਸਹੀ ਹੈ ਤੁਹਾਡੀ ਕਿ ਲੜਕੀ ਨੇ ਇੱਕ ਸਾਜ਼ਿਸ਼ ਤਹਿਤ ਇੱਕ ਕਤਲ ਹੋਣ ਤੋਂ ਬਾਅਦ ਘਰ ਦਾ ਸਮਾਨ ਖਿਲਾਰਤਾ।
ਜੀ।
ਜਿਹੜਾ ਉੱਥੋਂ ਦਾ ਸੋਨਾ ਗਹਿਣਾ ਗੱਟਾ ਕੋਈ ਮਹਿੰਗਾ ਸਮਾਨ ਸੀ, ਉਹਨੂੰ ਆਪਦੇ ਯਾਰ ਨੂੰ ਚੁਕਾਤਾ ਜਾਂ ਆਪ ਪਾਸੇ ਕਰਤਾ ਤਾਂ ਇਹ ਲੱਗੇ ਕਿ ਡਕੈਤੀ ਹੋਈ ਆ।
ਕਿ ਇਹ ਲੱਗੇ ਕਿ ਜੀ।
ਤੇ ਉਹਨੇ ਪੁਲਿਸ ਨੂੰ ਵੀ ਇਹੀ ਕਹਾਣੀ ਦੱਸੀ ਤੇ ਲੋਕਾਂ ਨੂੰ ਵੀ ਇਹੀ ਕਹਾਣੀ ਦੱਸੀ ਤੇ ਰਿਸ਼ਤੇਦਾਰਾਂ ਨੂੰ ਵੀ ਇਹੀ ਕਹਾਣੀ ਦੱਸੀ ਕਿ ਮੇਰੇ ਘਰ ਵਾਲੇ ਨੂੰ ਕੋਈ ਮਾਰ ਗਿਆ।
ਫਿਰ ਉਹ ਲੜਕੀ ਦੀ ਇਹ ਚੋਰੀ ਫੜੀ ਕਿਵੇਂ ਗਈ ਕਿ ਉਹ ਝੂਠ ਬੋਲ ਰਹੀ ਆ?
ਕਿਉਂਕਿ ਘਰਦਿਆਂ ਨੇ ਮਹਿਸੂਸ ਕੀਤਾ ਕਿ ਤੂੰ ਉਸੇ ਘਰ 'ਚ ਮੌਜੂਦ ਸੀ, ਉਸ ਰਾਤ ਤੂੰ ਆਪਦੇ ਘਰ ਵਾਲੇ ਦੇ ਨਾਲ ਸੀ, ਤੇਰੇ ਸਰੀਰ ਤੇ ਨਾ ਕੋਈ ਰਗੜ ਹੈ ਨਾ ਸੱਟ ਹੈ, ਤੇਰੇ ਘਰ ਵਾਲੇ ਦਾ ਕਤਲ ਹੋ ਗਿਆ, ਸਮਾਨ ਉਹ ਚੱਕ ਕੇ ਲੈ ਗਏ, ਤੈਨੂੰ ਕੁਛ ਕਿਹਾ ਨਹੀਂ, ਇਹ ਕਿਵੇਂ ਹੋ ਸਕਦਾ?
ਜੀ। ਜੀ। ਹਾਂਜੀ।
ਇਹ ਕਿਵੇਂ ਹੋ ਸਕਦਾ? ਲੇਕਿਨ ਜਦੋਂ ਪੜਤਾਲ ਹੋਈ ਤਾਂ ਪੜਤਾਲ ਦੇ ਵਿੱਚ ਇਸ ਹਰਕੰਵਲਪ੍ਰੀਤ ਸਿੰਘ ਦਾ ਨਾਮ ਬਾਹਰ ਆ ਗਿਆ ਕਿ ਇਹ ਉਸ ਰਾਤ ਉਸ ਪਿੰਡ 'ਚ ਮੌਜੂਦ ਸੀ।
ਅੱਛਾ। ਓਕੇ।
ਤੇ ਇਹਦੇ ਨਾਲ ਇਹਦਾ ਇੱਕ ਸਾਥੀ ਜਿਹੜਾ ਡੱਬਵਾਲੀ ਪਿੰਡ ਦਾ ਰਹਿਣ ਵਾਲਾ, ਉਹਦਾ ਦੋਸਤ ਜੋ ਤਾਜ਼ਾ ਫੜਿਆ ਗਿਆ, ਉਹਦਾ ਨਾਮ ਹੈਗਾ ਵਿਸ਼ਵ ਕੁਮਾਰ ਹੈ ਜਾਂ ਵਿਸ਼ੂ ਕੁਮਾਰ ਹੈ ਉਹਦਾ ਨਾਮ, ਉਹ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਕਲੀਅਰ ਹੋਊਗਾ।
ਜੋ ਤਾਜ਼ਾ ਫੜਿਆ ਗਿਆ, ਜੀ ਜੀ।
ਤੇ ਉਹਨਾਂ ਦੋਵਾਂ ਨੇ ਰਲ ਕੇ ਇਸ ਸਾਰੇ ਕਤਲ ਨੂੰ ਅੰਜਾਮ ਦਿੱਤਾ ਤੇ ਇਹ ਟੈਕਨੀਕਲ ਐਵੀਡੈਂਸ ਵੀ ਪੰਜਾਬ ਪੁਲਿਸ ਕੋਲੇ ਹੈ।
ਜੀ।
ਇੱਥੋਂ ਤੱਕ ਪੰਜਾਬ ਪੁਲਿਸ ਨੇ ਇਸ ਗੱਲ ਦੀ ਪੜਤਾਲ ਕੱਢ ਲਈ ਕਿ ਜਦੋਂ ਕੁੜੀ ਹੁਣ ਦੂਸਰੀ ਵਾਰ 2025 ਦੇ ਵਿੱਚ ਜਨਵਰੀ ਮਹੀਨੇ ਦੇ ਵਿੱਚ ਇੰਡੀਆ ਵਾਪਸ ਆਈ ਹੈ, ਇੱਥੇ ਆ ਕੇ ਰਹਿਣ ਲੱਗੀ ਹੈ, ਤਾਂ ਇਹ ਹੋਟਲਾਂ ਦੇ ਵਿੱਚ ਮਿਲਦੇ ਰਹੇ।
ਜੀ। ਅੱਛਾ।
ਹੋਟਲਾਂ ਦਾ ਰਿਕਾਰਡ ਪੰਜਾਬ ਪੁਲਿਸ ਨੇ ਪ੍ਰੋਕਿਉਰ ਕਰ ਲਿਆ ਉੱਥੇ ਇਹਨਾਂ ਦਾ ਰਿਕਾਰਡ, ਕਿਉਂਕਿ ਚੰਗੇ ਹੋਟਲ ਜਿੰਨਾ ਚਿਰ ਤਾਈਂ ਤੁਹਾਡਾ ਦਸਤਾਵੇਜ਼ ਲੈਣ ਦੇ ਤੁਹਾਨੂੰ ਕਮਰਾ ਨਹੀਂ ਦਿੰਦੇ।
ਕੱਢ ਲਿਆ।
ਉੱਥੇ ਸਾਰਾ ਰਿਕਾਰਡ ਦਰਜ ਸੀਗਾ ਕਿ ਵੀ ਇਹ ਦੋਵੇਂ ਜਾਣੇ ਉੱਥੇ ਹੋਟਲਾਂ 'ਚ ਕਮਰੇ ਲੈ ਕੇ ਰਹਿੰਦੇ ਰਹੇ ਨੇ।
ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ, ਇਹ ਲੜਕੀ ਕੈਨੇਡਾ ਕਦੋਂ ਜਾਂਦੀ ਹੈ, ਜਾਂ ਪਹਿਲਾਂ ਉੱਥੇ ਕੈਨੇਡਾ ਸੀਗੀ ਉਸ ਤੋਂ ਬਾਅਦ ਵਿਆਹ ਹੋਇਆ ਜਾਂ ਵਿਆਹ ਤੋਂ ਬਾਅਦ ਗਈ ਕੈਨੇਡਾ?
ਦੇਖੋ ਜੀ, ਜੋ ਮੈਨੂੰ ਪਤਾ ਲੱਗਾ ਕਿ 2019 ਦੇ ਵਿੱਚ ਜਾਂ 18 ਦੇ ਵਿੱਚ ਇਹ ਲੜਕੀ ਕੈਨੇਡਾ ਗਈ ਹੈ।
ਜੀ ਜੀ।
ਉੱਥੋਂ ਪੱਕੀ ਹੋ ਕੇ ਇਹਦੇ ਮਾਪਿਆਂ ਨੇ ਸੋਚਿਆ ਲੜਕੀ ਦੇ, ਜੋ faridkot ਸ਼ਹਿਰ ਦੇ ਹੀ ਰਹਿਣ ਵਾਲੇ, ਯਾਨੀ ਕਿ ਕੁੜੀ ਵਾਲੇ ਵੀ faridkot ਸ਼ਹਿਰ ਦੇ ਆ ਤੇ ਮੁੰਡੇ ਵਾਲੇ ਵੀ faridkot ਸ਼ਹਿਰ ਦੇ ਆ, ਸਾਰਾ ਮਸਲਾ faridkot 'ਚ ਹੀ ਉਲਝਿਆ ਹੋਇਆ।
ਅੱਛਾ, ਜੀ ਜੀ ਜੀ
ਉਹਨਾਂ ਨੇ ਸੋਚਿਆ ਵੀ ਅਸੀਂ ਇਹਦਾ ਵਿਆਹ ਕਰ ਦਈਏ।
ਜੀ।
2023 ਦੇ ਵਿੱਚ ਇਸ ਲੜਕੀ ਦਾ ਵਿਆਹ ਹੋਇਆ ਇਸ ਮੁੰਡੇ ਨਾਲ। ਅਰੇਂਜ ਮੈਰਿਜ ਹੋਈ ਹੈ, ਮਾਪਿਆਂ ਦੇ ਕਹਿਣ ਤੇ ਹੋਈ ਹੈ, ਦੋਵਾਂ ਪਰਿਵਾਰਾਂ ਦੀ ਰਜ਼ਾਮੰਦੀ ਨਾਲ ਹੋਈ ਹੈ।
ਹੂੰ
ਕੁੜੀ ਇੱਕ ਮਹੀਨਾ ਵਿਆਹ ਤੋਂ ਬਾਅਦ ਪੰਜਾਬ 'ਚ ਆਪਦੇ ਸਹੁਰੇ ਪਰਿਵਾਰ ਰਹੀ।
ਜੀ।
ਉਹਨੇ ਫੋਰਨ ਜਾ ਕੇ ਇਸ ਲੜਕੇ ਨੂੰ ਵਾਪਸ ਬੁਲਾਉਣਾ ਸੀਗਾ ਕੈਨੇਡਾ। 2 ਸਾਲ ਨਾ ਤਾਂ ਕੁੜੀ ਵਾਪਸ ਆਈ ਸੁੱਖਣ ਵਾਲੇ ਪਿੰਡ ਤੇ ਨਾ ਮੁੰਡਾ ਕੈਨੇਡਾ ਗਿਆ।
ਓਕੇ।
2 ਸਾਲ, ਤੇ 2 ਸਾਲਾਂ ਬਾਅਦ ਕੁੜੀ ਇਸ ਗੱਲ ਕਰਕੇ ਵਾਪਸ ਆਈ ਕਿ ਉਹਨੇ ਕੋਈ ਫੀਸ ਭਰਨੀ ਸੀ, ਉਹਦੇ ਕੋਲ ਪੈਸੇ ਨਹੀਂ ਸੀ, ਤੇ ਉਹਨੇ ਆਪਦੇ ਸਹੁਰਾ ਸਾਹਿਬ ਨੂੰ ਕਿਹਾ, ਤੇ ਪਰਿਵਾਰ ਚਾਹੁੰਦਾ ਸੀ ਵੀ ਮੀਆਂ ਬੀਬੀ ਇਕੱਠੇ ਰਹਿਣ, ਤੇ ਉਹ ਜਨਵਰੀ ਮਹੀਨੇ ਚ 2025 ਚੋਂ ਵਾਪਸ ਆ ਗਈ।
ਅੱਛਾ। ਹੂੰ
ਇੱਥੇ ਆ ਕੇ ਰਹਿਣ ਲੱਗ ਗਈ। ਇੱਥੇ ਆ ਕੇ ਉਹਨੇ ਬੁਟੀਕ ਦਾ ਕੰਮ ਸ਼ੁਰੂ ਕਰ ਲਿਆ, ਲੋਕਾਂ ਨਾਲ ਮੇਲ ਮਿਲਾਪ ਵੱਧ ਗਿਆ।
ਜੀ।
ਇੱਥੋਂ ਤੱਕ ਸਹੁਰੇ ਪਰਿਵਾਰ ਨੇ ਉਹਨੂੰ ਬਤੌਰ ਪੁੱਤ ਬਣਾ ਕੇ ਰੱਖਿਆ ਕਿ ਆਪਦਾ ਜਾਇਆ ਪੁੱਤ ਤਾਂ ਮੋਟਰਸਾਈਕਲ ਤੇ ਬੈਂਕ ਦੇ ਵਿੱਚ ਨੌਕਰੀ ਕਰਨ ਜਾਂਦਾ ਸੀ ਤੇ ਨੂੰਹ ਨੂੰ ਗੱਡੀ ਦਿੱਤੀ ਵੀ ਸੀ।
ਹੂੰ ਇੰਨੇ ਲਾਡ ਪਿਆਰ ਨਾਲ ਰੱਖਿਆ ਸੀ ਕੁੜੀ ਨੂੰ।
ਬਿਲਕੁਲ ਲਾਡ ਪਿਆਰ ਨਾਲ। ਆਪਦਾ ਧੀ ਤਾਂ ਉਹਨਾਂ ਨੇ ਬਗਾਨੀ ਸਮਝਿਆ ਹੀ ਨਹੀਂ, ਉਹਨਾਂ ਨੇ ਸਮਝਿਆ ਵੀ ਹੁਣ ਘਰ ਦਾ ਦਰਮਦਾਰ ਇਹਨੇ ਹੀ ਚਲਾਉਣਾ, ਸਾਡਾ ਕੱਲਾ ਕੱਲਾ ਪੁੱਤ ਆ, ਹੁਣ ਇਹ 20 22 ਕਿੱਲੇ 25 ਕਿੱਲੇ ਜ਼ਮੀਨ ਤੇ ਇਹ ਘਰ ਇਸ ਕੁੜੀ ਦਾ।
ਹੂੰ
ਉਹਨਾਂ ਨੇ ਸਭ ਕੁਝ ਉਹਦੇ ਹਵਾਲੇ ਕਰਤਾ, ਸੋਨਾ ਗਹਿਣਾ ਗੱਟਾ ਸਭ ਕੁਝ ਉਹਨੂੰ ਦੇਤਾ, ਲੇਕਿਨ ਉਹਨੇ ਭੋਰਾ ਸ਼ਰਮ ਨਹੀਂ ਕੀਤੀ ਕਿ ਇਹ ਘਰ ਮੇਰਾ, ਮੈਂ ਵਿਆਹ ਕੇ ਆਈ ਹਾਂ, ਲੇਕਿਨ ਉਹਨੇ ਇਸ ਰਿਸ਼ਤੇ ਨੂੰ ਮਿੱਟੀ 'ਚ ਪਾਤਾ।
ਜੀ ਜੀ। ਮੈਂ ਇੱਕ ਇਹ ਵੀ ਪੁੱਛਣਾ ਚਾਹੂੰਗਾ, ਵਿੱਚ ਕਿਹਾ ਜਾ ਰਿਹਾ ਕਿ ਕਤਲ ਤਾਂ ਕੀਤਾ ਗਿਆ ਕਿ ਜ਼ਮੀਨ ਹਥਿਆਣਾ ਚਾਹੁੰਦੇ ਸੀ ਮੁੰਡੇ ਦੀ।
ਬਿਲਕੁਲ ਬਿਲਕੁਲ, ਇਹ ਦੇਖੋ ਪਤਾ ਕੀ ਹੁੰਦਾ ਹੈ ਕਿ ਇਨਸਾਨ ਦੇ ਮਨ ਦੇ ਵਿੱਚ ਜਦੋਂ ਵਹਿਸ਼ੀਪੁਣਾ ਜਾਂ ਮਾੜੀਆਂ ਸੋਚਾਂ ਪ੍ਰਵੇਲ ਕਰ ਜਾਂਦੀਆਂ, ਆ ਜਾਂਦੀਆਂ, ਤਾਂ ਉਦੋਂ ਬੰਦਾ ਇਹ ਸੋਚਦਾ ਹੈ ਕਿ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਈਜ਼ੀ ਮਨੀ ਆ ਜੇ ਜਾਂ ਈਜ਼ੀ ਪ੍ਰਾਪਰਟੀ ਆ ਜੇ ਤੇ ਮੈਂ ਉਹਦੀ ਮਾਲਕਣ ਬਣ ਜਾਂ।
ਜੀ।
ਲੇਕਿਨ ਕਾਨੂੰਨ ਇਹਦੇ ਉਲਟ ਹੈ। ਜਿਸ ਘਰ ਵਾਲੀ ਦਾ ਘਰ ਵਾਲਾ ਮਰ ਜੇ ਤਾਂ ਉਹਨੂੰ ਅੱਧਾ ਹਿੱਸਾ ਮਿਲਦਾ, ਜੇ ਘਰ ਵਾਲੀ ਦੇ ਵੱਲੋਂ ਕੋਈ ਮਾੜਾ ਹਰਕਤ ਨਹੀਂ ਕੀਤੀ ਗਈ। ਜੇ ਘਰ ਵਾਲੀ ਤੇ ਮੁਕੱਦਮਾ ਦਰਜ ਹੋ ਗਿਆ ਤੇ ਕਾਨੂੰਨ ਬੜਾ ਸਾਫ਼ ਹੈ, ਬਿਲਕੁਲ ਕਾਨੂੰਨ ਸਾਫ਼ ਹੈ ਕਿ ਘਰ ਵਾਲੀ ਨੂੰ ਕੁਝ ਨਹੀਂ ਮਿਲਣਾ।
ਹੂੰ
ਉਹ ਜਿਹੜੀ ਪ੍ਰਾਪਰਟੀ ਉਹਦੇ ਘਰ ਵਾਲੇ ਦੇ ਨਾਮ ਤੇ ਹੈ, ਉਹ ਉਹਦੀ ਮਾਂ ਨੂੰ ਚਲੀ ਜਾਊਗੀ ਜਾਂ ਉਹਦੇ ਪਿਓ ਨੂੰ ਵਾਪਸ ਰਿਟਰਨ ਹੋ ਜਾਊਗੀ, ਘਰ ਵਾਲੀ ਨੂੰ ਨਹੀਂ ਮਿਲੂ।
ਹੂੰ
ਇਸ ਕੇਸ ਦੇ ਵਿੱਚ ਮੈਨੂੰ ਲੱਗਦਾ ਉਹਨੂੰ ਨਹੀਂ ਇਸ ਕਾਨੂੰਨ ਦਾ ਪਤਾ ਸੀ, ਉਹ ਇਹ ਸਮਝਦੀ ਸੀ ਵੀ ਇਹ ਮੈਨੂੰ ਆ ਜਾਊਗਾ ਇਹ ਸਾਰਾ ਕੁਝ।
ਹੂੰ
3 ਮਹੀਨੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਚਲਾਨ ਪੇਸ਼ ਹੋਣ ਤੋਂ ਪਹਿਲਾਂ। ਪੰਜਾਬ ਪੁਲਿਸ ਬੜੀ ਇਮਾਨਦਾਰੀ ਨਾਲ ਤੇ ਬੜੇ ਸਾਫ਼ ਮਨ ਨਾਲ ਇਹਦੇ ਵਿੱਚ ਲੱਗੀ ਹੋਈ ਹੈ ਕਿ ਅਸੀਂ ਇਸ ਦੋਸ਼ੀਆਂ ਨੂੰ ਸਜ਼ਾ ਦਿਵਾਉਣੀ ਹੈ।
ਜੀ।
3 ਦੋਸ਼ੀ ਫੜੇ ਜਾ ਚੁੱਕੇ ਆ, ਹਲੇ ਹੋਰ ਵੀ ਫੜੇ ਜਾ ਸਕਦੇ ਆ, ਇਹ ਪੜਤਾਲ ਦਾ ਹਿੱਸਾ।
ਪੁਲਿਸ ਨੇ ਜਦੋਂ ਰਿਮਾਂਡ ਲਿਆ ਹੁਣ rupinder kaur ਦਾ ਲਿਆ ਤੇ ਉਹਦੇ ਆਸ਼ਿਕ ਦਾ, ਕੋਈ ਨਵੀਆਂ ਗੱਲਾਂ ਸਾਹਮਣੇ ਆਈਆਂ ਨੇ?
ਹਾਂ, ਕਾਫੀ ਤੱਥ ਸਾਹਮਣੇ ਆਏ ਆ। ਇਸੇ ਗੱਲ ਕਰਕੇ 2 ਜਾਂ 3 ਵਾਰ ਪੰਜਾਬ ਮਾਨਯੋਗ ਅਦਾਲਤਾਂ ਨੇ ਪੁਲਿਸ ਨੂੰ ਰਿਮਾਂਡ ਦਿੱਤਾ ਤੇ ਹੁਣ 8 ਤਰੀਕ ਤੱਕ ਦਾ ਰਿਮਾਂਡ, ਅੱਜ 6 ਤਰੀਕ ਹੈ, 8 ਤਰੀਕ ਤੱਕ ਦਾ ਇਹਨਾਂ ਤਿੰਨਾਂ ਮੁਲਜ਼ਮਾਂ ਦਾ ਰਿਮਾਂਡ ਹੈ।
ਜੀ।
ਕਈ ਗੱਲਾਂ ਨਵੀਆਂ ਨਿਕਲ ਕੇ ਬਾਹਰ ਆ ਸਕਦੀਆਂ ਤੇ ਅੱਛੀ ਤਫਤੀਸ਼ ਚੱਲ ਰਹੀ ਹੈ।
ਜੀ। ਇੱਕ ਨਾ ਬਾਈ ਜੀ ਮੈਂ ਪੁੱਛਣਾ ਚਾਹੂੰਗਾ, ਕਨਫਲਿਕਟ ਆ ਗੱਲ ਦਾ ਬਹੁਤ ਫੈਲਿਆ ਹੋਇਆ, ਪੋਸਟਾਂ ਵੀ ਵਾਇਰਲ ਹੋ ਰਹੀਆਂ ਕਿ ਕਦੇ ਪੁਲਿਸ ਕਹਿੰਦੀ ਆ ਕਿ ਗੁਰਵਿੰਦਰ ਸਿੰਘ ਨੂੰ ਨਸ਼ੀਲਾ ਪਦਾਰਥ ਦਿੱਤਾ, ਕਦੇ ਕਿਹਾ ਜਾ ਰਿਹਾ ਉਹਨੂੰ ਬੇਹੋਸ਼ ਕਰਨ ਵਾਲਾ ਪਦਾਰਥ ਦਿੱਤਾ, ਕਦੇ ਕਿਹਾ ਜਾ ਰਿਹਾ ਕਿ ਉਹਨੇ ਉਹਨਾਂ ਦੋਨਾਂ ਨੂੰ ਦੇਖ ਲਿਆ ਸੀ ਤਾਂ ਕਰਕੇ ਉਹਦਾ ਕਤਲ ਕੀਤਾ ਗਿਆ, ਕਦੇ ਕਿਹਾ ਜਾ ਰਿਹਾ ਕਿ ਗੁਰਵਿੰਦਰ ਸਿੰਘ ਦਾ ਉਹਨਾਂ ਨੇ ਪ੍ਰੀ ਪਲੈਨਿੰਗ ਨਾਲ ਆਪ ਕਤਲ ਕੀਤਾ।
ਜੀ। ਇਹਦੇ ਵਿੱਚ ਇਹ ਗੱਲ ਮੰਨਣਯੋਗ ਹੈ ਕਿ ਲੜਕੀ ਨੇ ਪੁੱਛ ਪੜਤਾਲ ਦੇ ਵਿੱਚ rupinder kaur ਨੇ ਇਹ ਗੱਲ ਕਹੀ ਹੈ ਕਿ ਮੈਂ ਆਪਦੇ ਘਰ ਵਾਲੇ ਨੂੰ ਕੁਝ ਪਿਲਾਇਆ ਸੀ, ਨਸ਼ੀਲੇ ਪਦਾਰਥ ਪਿਲਾਏ ਸਨ, ਲੇਕਿਨ ਹਲੇ ਤੱਕ ਉਹ ਰਿਪੋਰਟ ਨਹੀਂ ਆਈ, ਜੇ ਬਿਲਕੁਲ ਨਹੀਂ।
ਕਲੀਅਰ ਨਹੀਂ ਹੋਇਆ।
ਉਹ ਜੇ ਰਿਪੋਰਟ ਆਊਗੀ ਤਾਂ ਆਪਾਂ ਪੁਸ਼ਟੀ ਕਰ ਸਕਦੇ ਹਾਂ ਕਿ ਵੀ ਉਹਦੇ ਸਰੀਰ ਦੇ ਵਿੱਚੋਂ ਕਿਹੜੇ ਕਿਸਮ ਦੀਆਂ ਦਵਾਈਆਂ ਦੇ ਨਸ਼ੀਲੇ ਤੱਤ ਮਿਲੇ ਨੇ।
ਤੁਸੀਂ ਪਰਿਵਾਰ ਨੂੰ ਵੀ ਮਿਲੇ ਹੋ, ਤੁਸੀਂ ਕੀ ਮਾਹੌਲ ਸੀ ਪਰਿਵਾਰ ਦੇ ਵਿੱਚ ਜਦੋਂ ਉਹਨਾਂ ਨੇ ਇੰਨੇ ਚਾਵਾਂ ਨਾਲ ਉਹਨਾਂ ਨੇ ਮੁੰਡਾ ਵਿਆਹਿਆ? ਉਹਨਾਂ ਨੂੰ ਤਾਂ ਉਮੀਦਾਂ ਇਹੋ ਜਿਹੀਆਂ ਜਮਾਂ ਨਹੀਂ ਹੋਣੀਆਂ, ਕਿਉਂਕਿ ਅਰੇਂਜ ਮੈਰਿਜ ਦੇ ਵਿੱਚ ਤਾਂ ਬੰਦਾ ਸਾਰੀ ਘੋਖ ਪੜਤਾਲ ਕਰਕੇ ਫਿਰ ਵਿਆਹ ਕਰਵਾਉਂਦਾ ਆਪਦੇ ਪੁੱਤ ਦਾ।
ਦੇਖੋ ਜੀ ਨਿਰਪਾਓ ਜੀ, ਇਹ ਆਪਣਾ ਇਹੀ ਹੁੰਦਾ ਨਾ ਵੀ ਨੇੜੇ ਦਾ ਸਾਕ ਹੈ ਜਿਹੜਾ ਉਹ ਜਾਣ ਪਛਾਣ ਵਾਲਾ ਸਾਕ ਹੁੰਦਾ।
ਜੀ।
ਹੁਣ faridkot ਦੇ ਪਰਿਵਾਰ ਨੇ faridkot ਦੇ ਵਿੱਚ ਹੀ ਰਿਸ਼ਤਾ ਕੀਤਾ ਤੇ ਲੇਕਿਨ ਧੋਖਾ ਖਾ ਗਏ। ਹੁਣ ਕੀ ਕੀਤਾ ਜਾ ਸਕਦਾ, ਹੁਣ ਕਿਸਮਤ ਦੇ ਵਿੱਚ ਲਿਖਿਆ ਹੀ ਇਹ ਸਭ ਸੀਗਾ, ਲੇਕਿਨ ਜੋ ਪਰਿਵਾਰ ਤੇ ਬੀਤ ਰਹੀ ਹੈ ਉਹਦਾ ਦਰਦ ਜਾਂ ਸਾਨੂੰ ਪਤਾ ਜਾਂ ਪਰਿਵਾਰ ਨੂੰ ਪਤਾ, ਜਿਹੜੇ ਇਸ ਮਸਲੇ ਨਾਲ ਨਿੱਜੀ ਤੌਰ ਤੇ ਜੁੜੇ ਹੋਏ ਨੇ।
ਹੂੰ ਹੂੰ ਹੂੰ
ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਮੇਰੇ ਸਤਿਕਾਰਯੋਗ ਦਾਦਾ ਜੀ ਸਵਰਗਵਾਸੀ ਸਰਦਾਰ ਇੰਦਰਜੀਤ ਸਿੰਘ ਖਾਲਸਾ, ਜਿਨ੍ਹਾਂ ਦਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨਾਲ ਬੜਾ ਪਿਆਰ ਸੀ, ਤੇ 1984 ਤੋਂ ਬਾਅਦ 2000 ਸਨ ਤਾਈਂ ਉਹਨਾਂ ਨੇ ਨੌਜਵਾਨ ਮੁੰਡਿਆਂ ਦੇ ਕੇਸ ਲੜੇ ਬਿਨਾਂ ਇਸ ਡਰ ਤੋਂ ਕਿ ਮੈਨੂੰ ਪੰਜਾਬ ਪੁਲਿਸ ਨਜਾਇਜ਼ ਪਰਚਿਆਂ 'ਚ ਫਸਾ ਦੂਗੀ ਜਾਂ ਕਿਸੇ ਗੱਲ ਤੋਂ।
ਜੀ ਜੀ। ਹੂੰ
ਯਾਨੀ ਕਿ ਮੇਰੇ ਅੰਦਰ ਉਸ ਦਾਦੇ ਦਾ ਖੂਨ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਜਿਸ ਬਜ਼ੁਰਗ ਨੂੰ ਨੈਸ਼ਨਲ ਸਿਕਿਉਰਿਟੀ ਐਕਟ ਰਾਹੀਂ 3 ਸਾਲ ਅੰਦਰ ਰੱਖਿਆ ਗਿਆ, ਮੈਂ ਉਹਨਾਂ ਨੂੰ ਹਾਜ਼ਰ ਨਾਜ਼ਰ ਖਾਲਸਾ ਜੀ ਨੂੰ ਸਮਝ ਕੇ ਕਹਿ ਰਿਹਾ ਕਿ ਇਸ ਮੁਕੱਦਮੇ ਦੇ ਵਿੱਚ ਅਸੀਂ ਕੋਸ਼ਿਸ਼ ਰਹੂਗੀ ਕਿ ਫਾਂਸੀ ਕਰਾਈਏ, ਨਹੀਂ ਤਾਂ ਉਮਰ ਕੈਦ ਅਸੀਂ ਇਸ ਮੁਕੱਦਮੇ ਦੇ ਵਿੱਚ ਤਿੰਨੇ ਦੋਸ਼ੀਆਂ ਨੂੰ ਕਰਾਉਣੀ ਹੈ।
ਜੀ। ਹੂੰ ਪਰਿਵਾਰ ਨਾਲ ਡਟੇ ਵੀ ਹੋ ਮਤਲਬ ਪੂਰੀ ਤਰ੍ਹਾਂ।
ਮੈਂ ਕਹਿੰਦਾ ਜੀ ਹਿੱਕ ਡਾਹ ਕੇ ਇਨਸਾਫ ਦਿਵਾਵਾਂਗੇ ਤਾਂ ਕਿ ਸਮਾਜ ਦੇ ਵਿੱਚ ਇਹੋ ਜਿਹੀ ਘਟਨਾ ਦੁਬਾਰਾ ਨਾ ਹੋਵੇ।
ਹੂੰ
ਜੋ ਹੋਣਾ ਸੀ ਉਹ ਇੱਕ ਕਿਸਮਤ ਸੀ ਉਸ ਪਰਿਵਾਰ ਦੀ, ਲੇਕਿਨ ਇੱਥੋਂ ਸਿੱਖਿਆ ਲੈ ਕੇ ਇਹੋ ਜਿਹਾ ਇੱਕ ਟ੍ਰੈਂਡ ਸੈੱਟ ਕੀਤਾ ਜਾਵੇ, ਮਾਣਯੋਗ ਅਦਾਲਤਾਂ ਵੀ ਇਹੋ ਜਿਹਾ ਇੱਕ ਫੈਸਲਾ ਦੇਣ ਜਿਹਦੀ ਕੋਟ ਕਰਕੇ ਹੋਰ ਗੱਲਾਂ ਦੇ ਵਿੱਚ, ਹੋਰ ਅਦਾਲਤਾਂ ਦੇ ਵਿੱਚ ਇਸ ਮਸਲੇ ਨੂੰ ਕੋਟ ਕੀਤਾ ਜਾਵੇ ਕਿ ਗਾਂਹ ਤੋਂ ਇਸ ਰਿਸ਼ਤਿਆਂ ਦੇ ਵਿੱਚ ਨਿਗਾਰ ਨਾ ਆਵੇ, ਕਿਸੇ ਹੋਰ ਦੀ ਜ਼ਰੂਰਤ ਨਾ ਪਵੇ ਕਿ ਉਹ ਇਹੋ ਜਿਹੇ ਨੌਜਵਾਨ ਪੁੱਤਾਂ ਦੀ ਬਲੀ ਚੜਾ ਸਕੇ।
ਹੂੰ ਜੀ।
ਕਿਹਾ ਇਹ ਵੀ ਜਾ ਰਿਹਾ ਕਿ ਪਹਿਲਾਂ ਇਸ ਕੁੜੀ ਨੇ ਅੰਮ੍ਰਿਤ ਵੀ ਛਕਿਆ ਹੋਇਆ ਸੀ ਜੀ।
ਹਾਂ ਬਿਲਕੁਲ ਜੀ, ਜਿਹੜਾ ਇਸ ਮਰਨ ਵਾਲੇ ਗੁਰਵਿੰਦਰ ਸਿੰਘ ਦਾ ਸਹੁਰਾ ਪਰਿਵਾਰ ਹੈ ਉਹ ਅੰਮ੍ਰਿਤਧਾਰੀ ਪਰਿਵਾਰ ਹੈ ਤੇ ਉਹਨਾਂ ਦੀ ਕੋਸ਼ਿਸ਼ ਸੀ ਕਿ ਅਸੀਂ ਆਪਦੇ ਧੀਆਂ ਪੁੱਤਾਂ ਨੂੰ ਵੀ ਪੂਰਨ ਗੁਰਸਿੱਖ ਬਣਾਈਏ।
ਅੱਛਾ ਜੀ।
ਬਿਲਕੁਲ ਤੁਹਾਡੀ ਇਹ ਗੱਲ ਸੱਚ ਹੈ ਕਿ 12ਵੀਂ ਤੱਕ ਇਹ ਲੜਕੀ ਕੇਸਗੀ ਬੰਨ੍ਹਦੀ ਸੀ ਤੇ ਅੰਮ੍ਰਿਤ ਛਕਿਆ ਹੋਇਆ ਸੀ, ਲੇਕਿਨ ਪੰਜਾਬ ਦੇ ਵਿੱਚ ਦੌੜ ਲੱਗੀ ਹੋਈ ਹੈ ਕੈਨੇਡਾ ਅਮਰੀਕਾ ਜਾਣ ਦੀ। ਇਸ ਕੁੜੀ ਨੂੰ ਕੱਚੀ ਉਮਰੇ +2 ਦੇ ਵਿੱਚ ਕੈਨੇਡਾ ਭੇਜਤਾ ਤੇ ਕੈਨੇਡਾ ਦੀ ਆਬੋ ਹਵਾ ਤੇ ਉੱਥੋਂ ਦੇ ਮਾਹੌਲ ਨੇ ਉਸ ਕੇਸਗੀ ਨੂੰ ਵੀ ਦੂਰ ਕਰਤਾ, ਉਸ ਅੰਮ੍ਰਿਤ ਛਕੇ ਹੋਏ ਜਿਹੜੇ ਬਾਣੇ ਨੂੰ ਵੀ ਦੂਰ ਕਰਤਾ ਤੇ ਸਰੀਰ ਤੇ ਆ ਗਏ ਟੈਟੂ।
ਅੱਛਾ।
ਇਸ ਲੜਕੀ ਦੇ ਬਹੁਤ ਟੈਟੂ ਬਣੇ ਹੋਏ ਆ।
ਜੀ।
ਉੱਥੋਂ ਦੇ ਮਾਹੌਲ ਦੇ ਵਿੱਚ ਐਸੀ ਰੰਗੀ, ਉੱਥੋਂ ਦੇ ਜਿਹੜਾ ਮਾਹੌਲ ਹੈ ਉਹਨੇ ਅੱਜ ਇਸ ਮੁਕਾਮ ਤੇ ਲਿਆ ਕੇ ਖੜਾ ਕਰਤਾ ਕਿ ਅੱਜ ਇਸ ਨੂੰ ਅਦਾਲਤਾਂ ਦੇ ਵਿੱਚ ਪੇਸ਼ ਹੋਣਾ ਪੈ ਰਿਹਾ ਤੇ ਆਪਦੇ ਹੀ ਘਰ ਵਾਲੇ ਦੇ ਕਤਲ ਦੇ ਵਿੱਚ ਇਹਨੂੰ ਜੇਲ੍ਹ 'ਚ ਜਾਣਾ ਪੈ ਰਿਹਾ।
ਮਹੀਪ ਜੀ, ਮੈਂ ਆਖਰੀ ਸਵਾਲ ਪੁੱਛਣਾ ਚਾਹੂੰਗਾ ਕਿ ਗੁਰਵਿੰਦਰ ਨੂੰ ਪਹਿਲਾਂ ਵੀ ਡਰ ਸੀ ਜਾਂ ਕਿਸੇ ਉਸਨੇ ਆਪਣੇ ਦੋਸਤ ਨਾਲ ਸ਼ੇਅਰ ਕੀਤਾ ਹੋਵੇ ਕਿ ਮੇਰੀ ਘਰ ਵਾਲੀ ਦਾ ਐਕਸਟਰਾ ਮੈਰਿਟਲ ਅਫੇਅਰ ਚੱਲਦਾ ਤੇ ਆ ਮੇਰਾ ਨੁਕਸਾਨ ਕਰੂਗੀ?
ਇਹ ਪੜਤਾਲ ਦੇ ਵਿੱਚ ਪਤਾ ਲੱਗੂਗਾ। ਹੋ ਸਕਦਾ ਕਿ ਉਹਦੇ ਪਰਿਵਾਰ ਨੂੰ ਜਾਂ ਉਹਦੀ ਭੈਣ ਨੂੰ ਤਾਂ ਜ਼ਰੂਰ ਪਤਾ ਹੋਵੇ, ਕਿਉਂਕਿ ਭੈਣ ਭਰਾਵਾਂ ਦਾ ਬੜਾ ਗੂੜਾ ਪਿਆਰ ਹੁੰਦਾ, ਇੱਕ ਬੜਾ ਪਵਿੱਤਰ ਰਿਸ਼ਤਾ ਹੈ ਇਹ। ਲੇਕਿਨ ਮੈਂ ਇਹਦੇ ਬਾਰੇ, ਕਿਉਂਕਿ ਹਲੇ ਪੜਤਾਲ ਚੱਲ ਰਹੀ ਹੈ, ਹਲੇ ਤਾਂ 28-29 ਤਰੀਕ ਦਾ ਵਾਕਿਆ, ਅੱਜ 6 ਤਰੀਕ ਹੋਈ ਹੈ ਤੇ ਹਲੇ ਬਹੁਤ ਲੰਬੀ ਪੜਤਾਲ ਚੱਲਣੀ ਹੈ, ਇਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਬਾਰੇ ਦੱਸਿਆ ਜਾ ਸਕਦਾ।
ਕਿੰਨਾ ਸਮਾਂ ਲੱਗ ਜੂ ਫੈਸਲਾ ਨੂੰ, ਸਜ਼ਾ ਕਰਵਾਉਣ ਨੂੰ ਦੋਸ਼ੀ?
ਜਿਸ ਹਿਸਾਬ ਨਾਲ ਪੰਜਾਬ ਤੇ ਪੰਜਾਬੀਆਂ 'ਚ ਰੋਸ ਹੈ, ਤੇ ਮੈਂ ਦੇਖ ਰਿਹਾ ਕਿ ਮਾਣਯੋਗ ਅਦਾਲਤ ਦੇ ਵਿੱਚ ਜਦੋਂ ਇਹਨਾਂ ਨੂੰ ਰਿਮਾਂਡ ਲਈ ਮੁਲਜ਼ਮਾਂ ਨੂੰ ਪੇਸ਼ ਕੀਤਾ ਜਾ ਰਿਹਾ ਸੀ, ਤਾਂ ਪੰਜਾਬ ਦੇ ਜੱਜ ਵੀ ਆਖਿਰਕਾਰ ਇਨਸਾਨ ਨੇ, ਆਪਦੇ ਪਰਿਵਾਰਾਂ 'ਚ ਰਹਿੰਦੇ ਨੇ, ਤੇ ਮੈਨੂੰ ਲੱਗਦਾ ਹੈ ਕਿ ਜਿੰਨਾ ਗੁੱਸਾ ਹਰ ਕਿਸੇ ਦੇ ਮਨ ਦੇ ਵਿੱਚ ਹੈ, ਤਾਂ 2 ਤੋਂ 3 ਸਾਲ ਦੇ ਵਿੱਚ, ਹੱਦ 4 ਸਾਲਾਂ ਦੇ ਵਿੱਚ ਮਾਣਯੋਗ ਅਦਾਲਤਾਂ ਵੱਲੋਂ ਇਹਨਾਂ ਨੂੰ ਇੱਕ ਮਿਸਾਲੀ ਸਜ਼ਾ ਦਿੱਤੀ ਜਾਊਗੀ, ਕਿਉਂਕਿ ਹੁਣ ਧਾਰਾ ਬੜੀ ਸਾਫ਼ ਹੈ, ਜਾਂ ਉਮਰ ਕੈਦ ਤੇ ਜਾਂ ਫਾਂਸੀ ਦੀ ਸਜ਼ਾ, ਤੀਸਰਾ ਕੋਈ ਵਿਕਲਪ ਨਹੀਂ। ਘੱਟੋ ਘੱਟ ਉਮਰ ਕੈਦ, ਵੱਧ ਤੋਂ ਵੱਧ ਫਾਂਸੀ ਦੀ ਸਜ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।